ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਹੁਣੇ ਹੀ ਪਤਾ ਲੱਗਾ ਕਿ ਸ਼ੰਭੂ ਬਾਰਡਰ ਕਿਸਾਨ ਅੰਦੋਲਨ ਦੋ, ਜਿਸ ਨੂੰ ਚੱਲਦਿਆਂ ਨੂੰ ਅੱਜ ਇੱਕ ਸੌ ਇਕੱਤੀ ਦਿਨ ਹੋ ਗਏ ਨੇ, ਤੇ ਪਤਾ ਲੱਗਿਆ ਕਿ ਉੱਥੇ ਕੁਛ ਬੀਜੇਪੀ ਦੇ ਗੁੰਡਾ ਅਨਸਰ ਲੋਕਾਂ ਨੇ ਸਟੇਜ ਤੇ ਜਾ ਕੇ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਸਟੇਜ ਤੇ ਹੋਰ ਵੀ ਜਾ ਕੇ ਭੱਦੀ ਸ਼ਬਦਾਵਲੀ ਵਰਤੀ ਹੈ। ਔਰ ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਉਹਨਾਂ ਲੋਕਾਂ ਨੂੰ ਔਰ ਵਿਸ਼ੇਸ਼ ਤੌਰ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਜੇਕਰ ਇਹਨਾਂ ਲੋਕਾਂ ਦੇ ਉੱਪਰ ਪ੍ਰਸ਼ਾਸਨ ਨੇ ਠੱਲ੍ਹ ਨਾ ਪਾਈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਿਰ ਜਿਹੜਾ ਮੋਰਚਾ ਲੱਗਾ ਹੋਇਆ ਹੈ, ਇਹਦੇ ਵਿੱਚ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਬੈਠੇ ਨੇ, ਫਿਰ ਅਸੀਂ ਇੱਟ ਦਾ ਜਵਾਬ ਪੱਥਰ ਵਿੱਚ ਦੇਵਾਂਗੇ। ਫਿਰ ਇਹ ਗੁੰਡਾਗਰਦੀ ਕਦੀ ਨਹੀਂ ਚੱਲੇਗੀ। ਜਿਸ ਦਿਨ ਤੋਂ ਮੋਰਚਾ ਲੱਗਿਆ ਹੋਇਆ, ਇਹ ਰਸਤਾ ਤੇਰਾਂ ਫਰਵਰੀ ਤੋਂ ਪਹਿਲਾਂ ਤੋਂ ਲੈ ਕੇ ਇਹ ਰਸਤਾ ਜਿਹੜਾ ਇਹ ਸਰਕਾਰ ਨੇ ਬੰਦ ਕੀਤਾ ਹੋਇਆ ਵੱਡੀਆਂ ਵੱਡੀਆਂ ਦੀਵਾਰਾਂ ਕਰਕੇ, ਨਾ ਕਿ ਕਿਸਾਨਾਂ ਨੇ ਬੰਦ ਕੀਤਾ ਹੋਇਆ। ਅਸੀਂ ਦੋਨਾਂ ਸਾਈਡਾਂ ਤੋਂ, ਮੋਰਚੇ ਦੀਆਂ ਦੋਨਾਂ ਸਾਈਡਾਂ ਤੋਂ ਔਰ ਸੈਂਟਰ ਦੇ ਵਿੱਚੋਂ ਵੀ ਜਿਹੜਾ ਰਸਤਾ ਹੈ ਉਹ ਜਾਣ ਵਾਸਤੇ ਛੱਡਿਆ ਹੋਇਆ ਤੇ ਰਸਤਾ ਬੰਦ ਕੀਤਾ ਸਰਕਾਰ ਨੇ, ਹਰਿਆਣਾ ਸਰਕਾਰ ਨੇ, ਪ੍ਰਸ਼ਾਸਨ ਨੇ। ਤੇ ਜਿਹੜੇ ਲੋਕ ਇੱਥੇ ਵਾਰ-ਵਾਰ ਸ਼ੰਭੂ ਬਾਰਡਰ ਦੀ ਸਟੇਜ ਤੇ ਆਉਂਦੇ ਨੇ, ਇਹ ਲੋਕ ਉੱਥੇ ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰਨ। ਜੇਕਰ ਪ੍ਰਸ਼ਾਸਨ ਰਸਤਾ ਖੋਲ੍ਹਦਾ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਤਾਂ ਪਹਿਲਾਂ ਹੀ ਦਿੱਲੀ ਜਾਣ ਵਾਸਤੇ ਤਿਆਰ ਬੈਠੇ ਹੋਏ ਹਾਂ ਤੇ ਉਹ ਇਸ ਤਰ੍ਹਾਂ ਦੀ ਗੁੰਡਾਗਰਦੀ ਕਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਤੇ ਇਹ ਲੋਕ ਆਪਣੀ ਗੁੰਡਾਗਰਦੀ ਤੋਂ ਬਾਜ਼ ਆਉਣ। ਤੇ ਤਾਂ ਕਰਕੇ ਅੱਗੇ ਕਿਸਾਨ ਬੈਠੇ ਹੋਏ ਨੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਇਸ ਅੰਦੋਲਨ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਜੇਕਰ ਇਸ ਤਰ੍ਹਾਂ ਦੇ ਲੋਕ ਸਾਨੂੰ ਤੰਗ ਪਰੇਸ਼ਾਨ ਕਰਨਗੇ ਤੇ ਅਸੀਂ ਵੀ ਨਹੀਂ ਬਖਸ਼ਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।